ਸਟੈਟਿਸਟਿਕਸ Canada ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ Canada ਦੀ ਬੇਰੁਜ਼ਗਾਰੀ ਦਰ ਅਕਤੂਬਰ ਦੇ ਵਿੱਚ ਛੇ ਪੁਆਇੰਟ ਪੰਜ ਫੀਸਦੀ ਤੇ ਬਰਕਰਾਰ ਰਹੀ ਹੈ। ਅਕਤੂਬਰ ਦੇ ਵਿੱਚ ਰੁਜ਼ਗਾਰ ਵਾਧਾ ਵੀ ਤਕਰੀਬਨ ਪਿਛਲੇ ਮਹੀਨੇ ਜਿੰਨਾ ਹੀ ਰਿਹਾ ਹੈ ਤੇ ਅਰਥਚਾਰੇ ਦੇ ਵਿੱਚ ਚੌਦਾਂ ਹਜ਼ਾਰ ਪੰਜ ਸੌ ਨਵੀਆਂ ਨੌਕਰੀਆਂ ਸ਼ਾਮਿਲ ਹੋਈਆਂ। ਜ਼ਿਆਦਾਤਰ ਨੌਕਰੀਆਂ ਫੁੱਲ ਟਾਈਮ ਰੁਜ਼ਗਾਰ ਸਨ। ਬਹੁਤੇ ਲੋਕਾਂ ਨੂੰ ਕਾਰੋਬਾਰ, ਬਿਲਡਿੰਗ ਅਤੇ ਹੋਰ ਸਹਾਇਕ ਸੇਵਾ ਖੇਤਰ ਦੇ ਵਿੱਚ ਕੰਮ ਮਿਲਿਆ ਤੇ ਥੋੜ੍ਹਿਆਂ ਨੂੰ ਵਿੱਤ, ਇੰਸ਼ੋਰੈਂਸ, ਰੀਅਲ ਏਸਟੇਟ, ਰੈਂਟਲ ਅਤੇ ਲੋਕ ਪ੍ਰਸ਼ਾਸਨ ਦੇ ਵਿੱਚ ਕੰਮ ਮਿਲਿਆ। ਸਾਲ ਦਰ ਸਾਲ ਆਧਾਰ ਤੇ ਕੰਮ ਦੇ ਕੁੱਲ ਘੰਟਿਆਂ ਦੇ ਵਿੱਚ ਇੱਕ ਪੁਆਇੰਟ ਛੇ ਫੀਸਦ ਵਾਧਾ ਦਰਜ ਹੋਇਆ ਹੈ ਤੇ ਪਿਛਲੇ ਸਾਲ ਇਸ ਸਮੇਂ ਦੇ ਮੁਕਾਬਲੇ ਔਸਤਨ ਘੰਟਾਵਾਰ ਤਨਖਾਹ ਦੇ ਵਿੱਚ ਚਾਰ ਪੁਆਇੰਟ ਨੌਂ ਫੀਸਦ ਦਾ ਵਾਧਾ ਹੋਇਆ ਹੈ, ਯਾਨੀ ਔਸਤ ਘੰਟਾਵਾਰ ਤਨਖਾਹ ਇੱਕ ਪੁਆਇੰਟ ਅਠਾਹਠ ਡਾਲਰ ਦੇ ਵਾਧੇ ਦੇ ਨਾਲ ਪੈਂਤੀ ਪੁਆਇੰਟ ਛਿਹੱਤਰ ਡਾਲਰ ਪ੍ਰਤੀ ਘੰਟਾ ਰਿਪੋਰਟ ਕੀਤੀ ਗਈ। ਨੌਜਵਾਨਾਂ ਦੇ ਵਿੱਚ ਰੋਜ਼ਗਾਰ ਦਰ ਅਪ੍ਰੈਲ ਤੋਂ ਬਾਅਦ ਪਹਿਲੀ ਵਾਰ ਵਧੀ ਹੈ, ਪਰ ਸਾਲ ਦਰ ਸਾਲ ਆਧਾਰ ਤੇ ਦੋ ਪੁਆਇੰਟ ਸੱਤ ਫੀਸਦ ਘੱਟ ਦਰਜ ਕੀਤੀ ਗਈ ਹੈ। ਬੈਂਕ ਆਫ Canada ਵੱਲੋਂ ਵਿਆਜ ਦਰਾਂ ਦੇ ਵਿੱਚ ਕਟੌਤੀਆਂ ਦੇ ਬਾਵਜੂਦ Canada ਦੇ ਵਿੱਚ ਕਾਰੋਬਾਰੀ ਨਿਵੇਸ਼ ਅਤੇ ਨਵੀਆਂ ਭਰਤੀਆਂ ਦੀ ਸਥਿਤੀ ਕਾਫੀ ਹੌਲੀ ਵੀ ਹੋਈ ਹੈ। ਭਾਵੇਂ ਕਿ ਵਧੇਰੇ ਇਮੀਗ੍ਰੇਸ਼ਨ ਕਾਰਨ ਕੰਮਕਾਜੀ ਆਬਾਦੀ ਲਗਾਤਾਰ ਵਧ ਰਹੀ ਹੈ, ਪਰ ਉੱਚੀਆਂ ਵਿਆਜ ਦਰਾਂ ਅਤੇ ਮਹਿੰਗਾਈ ਨੇ ਮੰਗ ਨੂੰ ਜਿਹੜਾ ਉਹ ਘੋਟ ਕੇ ਰੱਖਿਆ ਹੋਇਆ ਹੈ। ਇਸ ਕਰਕੇ ਨੌਕਰੀ ਲੱਭ ਰਹੇ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ ਤੇ ਬੇਰੁਜ਼ਗਾਰੀ ਦਰ ਦੇ ਵਿੱਚ ਕੋਈ ਕਮੀ ਹੁੰਦੀ ਨਜ਼ਰ ਨਹੀਂ ਪੈ ਰਹੀ। ਪਿਛਲੇ ਇੱਕ ਸਾਲ ਦੇ ਵਿੱਚ Canada ਦੀ ਲੇਬਰ ਫੋਰਸ ਕੰਮਕਾਜੀ ਆਬਾਦੀ ਜਿਹੜੀ ਹੈ ਉਹ ਦੋ ਪੁਆਇੰਟ ਚਾਰ ਫੀਸਦ ਵੱਧ ਚੁੱਕੀ ਹੈ। ਇਸ ਦੇ ਨਾਲ ਅਰਥਚਾਰੇ ਵਿੱਚ ਵਰਕਰਾਂ ਦਾ ਹੜ੍ਹ ਆਇਆ ਹੋਇਆ ਹੈ, ਪਰ ਰੁਜ਼ਗਾਰ ਦਰ ਲਗਾਤਾਰ ਨਿੱਘਰ ਰਹੀ ਹੈ। ਅਕਤੂਬਰ ਮਹੀਨੇ ਰੁਜ਼ਗਾਰ ਦਰ ਘਟ ਕੇ ਸੱਠ ਪੁਆਇੰਟ ਛੇ ਫੀਸਦ ਤੇ ਦਰਜ ਹੋਈ, ਜੋ ਕਿ ਪਿਛਲੇ ਸਾਲ ਇਕਾਹਠ ਪੁਆਇੰਟ ਨੌਂ ਫੀਸਦ ਸੀ। ਅਰਥਚਾਰੇ ਦੀ ਇਸ ਤਸਵੀਰ ਤੋਂ ਬਾਅਦ ਬੈਂਕ ਆਫ Canada ਦੇ ਵੱਲੋਂ ਵਿਆਜ ਦਰਾਂ ਦੇ ਵਿੱਚ ਹੋਰ ਕਟੌਤੀ ਕੀਤੇ ਜਾਣ ਦੀ ਸੰਭਾਵਨਾ ਬਣ ਸਕਦੀ ਹੈ। ਪਿਛਲੇ ਮਹੀਨੇ ਵਿਆਜ ਦਰਾਂ ਦੇ ਵਿੱਚ ਕਟੌਤੀ ਤੋਂ ਬਾਅਦ ਬੈਂਕ ਆਫ Canada ਦੇ ਗਵਰਨਰ ਟਿਫ ਮਕੱਲਮ ਨੇ ਕਿਹਾ ਸੀ ਕਿ ਨੌਕਰੀਆਂ ਦੀ ਛਾਂਟੀ ਘਟੀ ਹੈ, ਪਰ ਨਵੀਂ ਭਰਤੀ ਕਮਜ਼ੋਰ ਰਹੀ ਹੈ, ਜਿਸ ਦੀ ਮਾਰ ਨੌਜਵਾਨਾਂ ਤੇ ਨਵੇਂ ਇਮੀਗ੍ਰੈਂਟਸ ਨੂੰ ਪਈ ਹੈ। ਮਕੱਲਮ ਨੇ ਉਮੀਦ ਜਤਾਈ ਸੀ ਕਿ ਵਿਆਜ ਦਰਾਂ ਦੇ ਵਿੱਚ ਲਗਾਤਾਰ ਕਟੌਤੀ ਆਰਥਿਕਤਾ ਨੂੰ ਹੁਲਾਰਾ ਦੇਣ ਤੇ ਨੌਕਰੀਆਂ ਦੇ ਵਿੱਚ ਵਾਧਾ ਹੋਣ ਦੇ ਵਿੱਚ ਮਦਦ ਕਰੇਗੀ। ਸੀਨੀਅਰਸ ਮੰਤਰੀਆਂ ਦੀ ਬਣੀ Canada ਅਤੇ ਅਮਰੀਕਾ ਸਬੰਧਾਂ ਬਾਰੇ ਹਾਲ ਹੀ ਦੇ ਵਿੱਚ ਮੁੜ ਸੁਰਜੀਤ ਕੀਤੀ ਗਈ ਕੈਬਨਿਟ ਕਮੇਟੀ ਦੋ ਹਜ਼ਾਰ ਇੱਕੀ ਦੇ ਸ਼ੁਰੂ ਦੇ ਵਿੱਚ ਟਰੰਪ ਦੇ ਅਹੁਦਾ ਛੱਡਣ ਤੋਂ ਬਾਅਦ ਪਹਿਲੀ ਵਾਰ ਹੋਣ ਜਾ ਰਹੀ ਹੈ। ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ, ਜੋ ਕਿ ਕਮੇਟੀ ਦੀ ਪ੍ਰਧਾਨਗੀ ਕਰਦੇ ਨੇ, ਉਹਨਾਂ ਕਿਹਾ ਕਿ ਇਸ ਦੇ ਉੱਤੇ ਤਿਆਰੀ ਪੂਰੀ ਹੈ। ਵਿਦੇਸ਼ ਮਾਮਲਿਆਂ ਬਾਰੇ ਮੰਤਰੀ ਮੈਲਨੀ ਜੋਲੀ ਨੇ ਮੀਟਿੰਗ ਦੀ ਅਗਵਾਈ ਕਰਦਿਆਂ ਪੱਤਰਕਾਰਾਂ ਨੂੰ ਦੱਸਿਆ ਕਿ ਆਟਵਾ ਦੇ ਕੋਲ ਪਹਿਲਾਂ ਹੀ ਇੱਕ ਯੋਜਨਾ ਹੈ ਤੇ ਹੁਣ ਸਰਕਾਰ ਇਸ ਨੂੰ ਅਮਲ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰੇਗੀ। ਚੁਣੇ ਹੋਏ ਰਾਸ਼ਟਰਪਤੀ ਨੇ ਯੂਐਸ ਦੇ ਆਯਾਤ ਦੇ ਪੂਰੇ ਬੋਰਡ ਟੈਰਿਫ ਲਗਾਉਣ ਤੇ ਲੱਖਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੇ ਲਈ ਮੁਹਿੰਮ ਚਲਾਈ ਸੀ। ਇਸ ਦੇ ਨਾਲ ਇਹ ਡਰ ਪੈਦਾ ਹੋ ਗਿਆ ਸੀ ਕਿ ਵਾਈਟ ਹਾਊਸ ਦੇ ਵਿੱਚ ਉਸ ਦਾ ਜਿਹੜਾ ਕਾਰਜਕਾਲ ਹੈ, ਉਹ ਕੈਨੇਡੀਅਨ ਆਰਥਿਕਤਾ ਨੂੰ ਝਟਕਾ ਦੇ ਸਕਦਾ ਹੈ ਤੇ ਸਰਹੱਦ ਤੇ ਪ੍ਰਵਾਸੀਆਂ ਦੀ ਅਚਾਨਕ ਆਮਦ ਦਾ ਕਾਰਨ ਬਣ ਸਕਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।